ਜਵਾਨ ਪੈਦਾ ਹੋਇਆ ਕਪਿਲਵਸਤੂ ਸ਼ਹਿਰ 'ਚ, ਜਿਹਨੇ ਜਵਾਨ ਹੋ ਕੇ ਬੰਦਗੀ ਕੀਤੀ, ਜਵਾਨ ਹੋ ਕੇ ਹੱਥ 'ਚ ਮੰਗਤਿਆਂ ਦਾ ਠੂਠਾ ਫੜਿਆ ਤੇ ਇੱਕ ਪੂਰਾ ਰਾਸ਼ਟਰ ਮੰਗਤਿਆਂ ਦਾ ਰਾਸ਼ਟਰ ਬਣਾ ਦਿੱਤਾ। ਇਹ ਬੁੱਧਿਜ਼ਮ ਦਾ ਅਸੂਲ ਹੈ ਜੀ, ਜਿਹੜਾ ਹੱਥ 'ਚ ਠੂਠਾ ਫੜ ਕੇ ਭੀਖ ਨਹੀਂ ਮੰਗੇਗਾ, ਉਹਨੂੰ ਮੁਕਤੀ ਨਹੀਂ ਮਿਲੇਗੀ।
ਕੌਣ ਜਾਣੈ ਗੁਣ।
ਇਹ ਆਈਡੀਅਲ ਅਸੂਲ ਹੈ ਬੁੱਧਿਜ਼ਮ ਦਾ। ਕੋਹਲੀ ਸਾਹਿਬ ਦਾ ਵਾਕ ਹੈ, ਇਸ ਜਵਾਨ ਨੇ ਬੰਦਗੀ ਕੀਤੀ, ਹੱਥ ਵਿੱਚ ਠੂਠਾ ਫੜ ਕੇ ਭੀਖ ਮੰਗਣੀ ਸ਼ੁਰੂ ਕੀਤੀ, ਇੱਕ ਰਾਸ਼ਟਰ ਮੰਗਤਿਆਂ ਦਾ ਰਾਸ਼ਟਰ ਬਣਾ ਦਿੱਤਾ।
ਬੇਅੰਤ ਸੁਆਮੀ।
ਪੰਜ ਸੌ ਸਾਲ ਪਹਿਲੋਂ
ਕੌਣ ਜਾਣੈ ਗੁਣ
ਤਲਵੰਡੀ ਇੱਕ ਬੱਚਾ ਪੈਦਾ ਹੋਇਆ ਜਿਸ ਨੇ ਜਵਾਨ ਹੋ ਕੇ ਬੰਦਗੀ ਕੀਤੀ, ਅਖੀਰਲੀ ਉਮਰ ਕਰਤਾਰਪੁਰ ਹਲ ਵਾਹਿਆ, ਮੱਝਾਂ ਪਾਲੀਆਂ, ਖੀਰ ਦਾ ਕੜਾਹਾ ਤਿਆਰ ਕਰਕੇ ਮੇਰੇ ਹੱਥ 'ਚ ਕਟੋਰਾ ਫੜਾਇਆ, ਨਾਲੇ ਲੋੜਵੰਦਾਂ ਨੂੰ ਛਕਾ, ਨਾਲੇ ਆਪ ਛਕ। ਮੰਗਤਿਆਂ ਦੇ ਰਾਸ਼ਟਰ ਨੂੰ ਉਸਨੇ ਦਾਤਿਆਂ ਦਾ ਰਾਸ਼ਟਰ ਬਣਾ ਦਿੱਤਾ।